ਰਾਜਾ ਰਾਮ ਮਉਲਿਆ ਅਨਤ ਭਾਇ।
ਰਾਜਾ ਰਾਮ ਮਉਲਿਆ ਅਨਤ ਭਾਇ। ਰਾਜਾ ਰਾਮ ਮਉਲਿਆ ਅਨਤ ਭਾਇ, ਅਨਤ ਭਾਇ।
ਰਾਜਾ ਰਾਮ ਮਉਲਿਆ ਅਨਤ ਭਾਇ, ਦੇਖੋ ਤੇ ਰਹਿਆ ਸਮਾਏ। ਦੁਤੀਆ ਮੌਲੇ ਚਾਰ ਵੇਦ। ਸਿਮਰਤ ਬਾਣੀ ਸਿਉ ਕਤੇਬ। ਸ਼ੰਕਰ ਮੌਲਿਓ ਜੋਗ ਧਿਆਨ। ਸ਼ੰਕਰ ਮੌਲਿਓ ਸ਼ੰਕਰ ਮੌਲਿਓ ਸ਼ੰਕਰ। ਸ਼ੰਕਰ ਸ਼ੰਕਰ ਮੌਲਿਓ ਜੋਗ ਧਿਆਨ, ਸ਼ੰਕਰ ਜੋਗ
ਧਿਆਨ।
ਸ਼ੰਕਰ ਮੌਲਿਓ ਜੋਗ ਧਿਆਨ। ਜੋਗ, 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 ਜੋਗ ਧਿਆਨ।
ਸ਼ੰਕਰ ਮੌਲਿਓ ਮੌਲਿਓ ਜੋਗ ਧਿਆਨ, ਜੋਗ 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 ਧਿਆਨ, ਸ਼ੰਕਰ ਮੌਲਿਓ ਜੋਗ ਧਿਆਨ। ਕਬੀਰ ਕੋ ਸੁਆਮੀ
ਸਭ ਸਮਾ, ਕਬੀਰ ਕੋ ਸੁਆਮੀ ਸਭ ਸਮਾ,
ਕਬੀਰ ਕੋ ਸੁਆਮੀ ਸਭ ਸਮਾ। ਮੌਲਿ ਧਰਤੀ ਮੌਲਿਆ ਆਕਾਸ, ਮੌਲਿ ਧਰਤੀ ਮੌਲਿਆ ਆਕਾਸ, ਮੌਲਿ ਧਰਤੀ ਮੌਲਿ, ਮੌਲਿ ਧਰਤੀ ਮੌਲਿ, ਮੌਲਿ ਧਰਤੀ ਮੌਲਿਆ ਆਕਾਸ। ਆਕਾਸ।
ਹਰ ਹਰ ਨਾਮ ਜਪੰਤਿਆ ਕਛ ਨਾ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੈ ਮਿਲੈ ਗੋਪਾਲ।
ਬਸੰਤ ਕੀ ਵਾਰ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੇ ਉਹ ਹਰਿਆ ਪਾਈ, ਕਰਮ ਲਿਖਨ ਤੇ ਪਾਈਐ ਰਸਵਾ। ਵਣ ਤੇ ਪਣ ਮੌਲਿਆ ਅੰਮ੍ਰਿਤ ਫਲ ਪਾਇ, ਮਿਲ ਸਾਧ ਸੁਖ ਉਪਜੈ ਲਥੀ ਸਭ ਛਾਇ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਤਾਈ। ਤੇਰਾ ਨਾਮ ਸਤ ਹੈ ਸ੍ਰੀ ਵਾਹਿਗੁਰੂ।
ਬਸੰਤ ਕੀ ਵਾਰ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੇ ਹਰਿਆ ਪਾਈ, ਕਰਮ ਲਿਖਨ ਤੇ ਪਾਈਐ ਰਸ ਸਬਾਈ। ਵੰਤ ਤੇ ਪੜ ਮੌਲਿਆ ਅੰਮ੍ਰਿਤ ਫਲ ਪਾਇ, ਮਿਲ ਸਾਧੂ ਸੁਖ ਉਪਜੈ ਲਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਧਾਈ।
ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਗ ਮੇਵ। ਨਾਨਕ ਪ੍ਰਭ ਸ਼ਰਣਾਗਤੀ ਕਰ ਪ੍ਰਸਾਦ ਗੁਰਦੇਵ। ਪੰਜੇ ਬਦੇ ਮਹਾਬਲੀ ਕਰ ਸਚਾਰ ਹੋਆ, ਆਪਣੇ ਚੰਜ ਪਾਇਨ ਵਿੱਚ ਦੇ ਪਰੋਆ। ਰੋਗ ਸੋਗ ਸਭ ਮਿਟ ਗਏ ਨਿਤ ਬਾਣੀ ਰੋਆ, ਜਿਨ
ਨਾਮ ਧਿਆਏਗਾ ਤਿਨ ਪਾਇ ਨਾ ਮੋਆ।
ਜਿਸ ਤੇ ਉਪਜਿਆ ਨਾਨਕਾ ਜਿਸ ਤੇ ਉਪਜਿਆ ਨਾਨਕਾ ਸੋਈ ਪਿਰ ਹੋਆ।
ਸੋਈ ਪਿਰ ਹੋਆ। ਪੰਦੇ ਬਦੇ ਬਲੀ ਕਰ ਸੱਚਾ ਢੋਵਾ। ਆਪਣੇ ਚਰਨ ਤੇ ਪਾਏ ਨੇ ਵਿੱਚ ਦੇ ਖੜੋਵਾ। ਰੋਗ ਸੋਗ ਸਭ ਮਿਟ ਗਏ, ਨਿਤ ਨਿਵਾਰ ਨਿਰੋਵਾ। ਦਿਨ ਰੈਣ ਨਾਮ ਧਿਆਇਂਦਾ ਫਿਰ ਪਾਇ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਨਾ ਮੈਲਾ ਨਾ ਧੁੰਦਲਾ, ਨਾ ਭਖਵਾ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ। ਕਿਥ ਉਪਜੈ ਕੈ ਰਹੈ ਕਹ ਮਾਹਿ ਸਮਾਵੈ। ਜੀਅ ਜੰਤ ਖਸਮ ਕੈ ਕੌਣ ਕੀਮਤ ਪਾਵੈ। ਕਹੈ ਧਿਆਇ ਸੁਣੈ ਨਿਤ ਤਿਸੈ ਭਗਤ ਸੁਹਾਵੈ। ਅਗੰਮ ਅਗੋਚਰ ਸਾਹਿਬੋ ਸਚ ਪੂਰੇ ਗੁਰ ਉਪਦੇਸਿਆ ਪੂਰੇ ਗੁਰ ਉਪਦੇਸ ਨਾਨਕ ਸੁਣਾਵੈ।
ਨਾਨਕ ਸੁਣਾਵੈ। ਕਿਥ ਉਪਜੈ ਕੈ ਰਹੈ ਕਹ ਮਾਹਿ ਸਮਾਵੈ। ਜੀਅ ਜੰਤ ਸਭ ਖਸਮ ਕੈ ਕੌਣ ਕੀਮਤ ਪਾਵੈ। ਕਹੈ ਨ ਧਿਆਇ ਨ ਸੁਣੈ ਤਿਸੈ ਭਗਤ ਸੁਹਾਵੈ। ਅਗੰਮ ਅਗੋਚਰ ਸਾਹਿਬੋ ਦੂਸਰ ਲਵੈ ਨ ਲਾਵੈ। ਸਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾਵੈ।